ਉੱਚੀ ਆਵਾਜ਼ ਨਾਲ ਬੋਲੋ, ਹਾਲੇਲੂਇਆ। ਆਮੀਨ। ਵੱਡਾ ਹਾਰਾ ਆਮੀਨ। ਇੱਕ ਵਾਰੀ ਉੱਚੀ ਆਵਾਜ਼ ਨਾਲ ਬੋਲਣਾ, ਯਿਸੂ ਜ਼ਿੰਦਾ, ਯਿਸੂ ਜ਼ਿੰਦਾ। ਯਿਸੂ ਕੀ ਹੋ ਗਿਆ? ਜ਼ਿੰਦਾ। ਇਹ ਖਬਰ ਕਿੰਨਾਂ ਨੇ ਆ ਕੇ ਦਿੱਤੀ? ਅਗਲਾ ਵਚਨ ਸੁਣਿਓ ਬੜੇ ਧਿਆਨ ਦੇ ਨਾਲ।
ਅਤੇ ਆਪਣਾ ਸਿਰ ਜ਼ਮੀਨ ਦੀ ਵੱਲ ਝੁਕਾਉਂਦੀਆਂ ਸਨ।
ਆਪਣਾ ਸਿਰ ਜ਼ਮੀਨ ਤੇ ਝੁਕਾਉਂਦੀਆਂ ਸਨ।
ਤਾਂ ਉਹਨਾਂ ਇਹਨਾਂ ਨੂੰ ਆਖਿਆ।
ਅਤੇ ਜਿਨ੍ਹਾਂ ਨੇ ਸਿਰ ਝੁਕਾਇਆ, ਉਹਨਾਂ ਨੂੰ ਉਹਨਾਂ ਦੂਤਾਂ ਨੇ, ਉਹਨਾਂ ਇਨਸਾਨਾਂ ਨੇ ਆਖਿਆ,
ਤੁਸੀਂ ਜਿਉਂਦੇ ਨੂੰ ਮੋਏ ਵਿੱਚ ਕਿਉਂ ਭਾਲਦੀਆਂ?
ਓਏ ਹੋਏ, ਤੁਸੀਂ ਜਿਉਂਦੇ ਨੂੰ ਮੋਇਆਂ ਦੇ ਵਿੱਚ ਕਿਉਂ ਭਾਲਦੀਆਂ ਜੇ? ਤੁਸੀਂ ਜਿਉਂਦੇ ਨੂੰ ਕਿਉਂ ਲੱਭਦੀਆਂ ਜੇ? ਤੁਹਾਨੂੰ ਉਹਨੇ ਕਿਹਾ ਸੀ ਕਿ ਮੈਂ ਮਰ ਜਾਊਂਗਾ ਤੇ ਤੀਸਰੇ ਦਿਨ ਜਿੰਦਾ ਹੋ ਜਾਊਂਗਾ। ਤੁਸੀਂ ਕਿਉਂ ਨਹੀਂ ਵਿਸ਼ਵਾਸ ਕੀਤਾ? ਤੁਸੀਂ ਕਿਉਂ ਨਹੀਂ ਇਹਨਾਂ ਵਚਨਾਂ ਨੂੰ ਚੇਤੇ ਰੱਖਿਆ? ਮੇਰੀਓ ਪਿਆਰਿਓ, ਪਿਆਰਿਓ ਭੈਣੋ, ਇਹਨਾਂ ਵਚਨਾਂ ਨੂੰ ਚੇਤੇ ਰੱਖੋ। ਯਿਸੂ ਨੇ ਕਿਹਾ ਹੈ ਕਿ ਮੈਂ ਜਾਂਦਾ ਹਾਂ ਤੇ ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਹਾਂ, ਮੈਂ ਫੇਰ ਆਵਾਂਗਾ ਤੇ ਤੁਹਾਨੂੰ ਨਾਲ ਲੈ ਕੇ ਜਾਵਾਂਗਾ। ਮੈਂ ਕੀ ਕਰਾਂਗਾ? ਤੁਹਾਨੂੰ ਨਾਲ ਲੈ ਕੇ। ਉਹ ਸਵਰਗੀ ਦੂਤ ਕਹਿੰਦੇ, ਏ ਮਰੀਅਮ, ਏ ਮਗਦਲੀਨੀ, ਏ ਮੇਰੀਓ ਪਿਆਰਿਓ, ਪਿਆਰਿਓ ਭੈਣੋ, ਤੁਸੀਂ ਮਰਿਆਂ ਦੇ ਵਿੱਚ ਜਿਉਂਦੇ ਨੂੰ ਕਿਉਂ ਲੱਭਦੀਆਂ ਜੇ? ਅੱਜ ਵੀ ਮੇਰੀਓ ਪਿਆਰਿਓ, ਪਿਆਰਿਓ ਭੈਣੋ, ਬਹੁਤ ਸਾਰੇ ਭੈਣ ਭਰਾ ਨੇ ਮਰਿਆਂ ਨੂੰ ਪੂਜਦੇ ਨੇ, ਮਰਿਆਂ ਦੇ ਵਿੱਚੋਂ ਦੀ ਪਰਮੇਸ਼ਰ ਨੂੰ ਲੱਭਦੇ ਨੇ, ਮਰਿਆਂ ਦੀ ਬੰਦਗੀ ਕਰਦੀਆਂ ਨੇ, ਮਰਿਆਂ ਦੇ ਕੋਲ ਜਾਂਦੀਆਂ ਨੇ, ਮਰਿਆਂ ਦੇ ਕੋਲ ਬੈਠਦੀਆਂ ਨੇ, ਮਰਿਆਂ ਦੇ ਗੋਡੇ ਘੁੱਟਦੀਆਂ ਨੇ, ਮਰਿਆਂ ਦੇ ਅੱਗੇ ਮੱਥੇ ਟੇਕਦੀਆਂ ਨੇ, ਮਰਿਆਂ ਦੇ ਅੱਗੇ ਆਪਣੇ ਸਿਰ ਨੂੰ ਝੁਕਾਉਂਦੀਆਂ ਨੇ, ਸੁੱਖਣਾ ਸੁੱਖਦੀਆਂ ਨੇ, ਸੁੱਖਣਾ ਲਾਹੁੰਦੀਆਂ ਨੇ, ਪਿੱਟਦੀਆਂ ਨੇ, ਰੋਂਦੀਆਂ ਨੇ ਕਿ ਕੋਈ ਮੇਰੀ ਸੁਣੇ, ਕੋਈ ਮੇਰੀ ਸੁਣੇ। ਏ ਮੇਰੇ ਬਾਬਾ, ਏ ਮੇਰੇ ਬਾਬੇ ਦੌਲੇ ਸ਼ਾਹ, ਏ ਭੋਲੇ ਸ਼ਾਹ, ਘੋਲੇ ਸ਼ਾਹ, ਮੇਰੀ ਸੁਣ। ਪਰ ਯਿਸੂ ਕਹਿੰਦਾ, ਮੈਂ ਤੇਰੀ ਸੁਣਾਂਗਾ, ਮੇਰੇ ਕੋਲ ਆ ਬੇਟੀ, ਮੈਂ ਤੇਰੇ ਦੁੱਖ ਦੂਰ ਕਰੂੰਗਾ, ਮੈਂ ਤੇਰੀ ਬਿਮਾਰੀ ਕੱਢੂੰਗਾ, ਮੇਰੇ ਕੋਲ ਆ ਜਾ, ਮੈਂ ਤੈਨੂੰ ਸਵਰਗ ਦੇ ਵਿੱਚ ਲੈ ਕੇ, ਕਿੱਥੇ ਲੈ ਕੇ ਜਾਊਂਗਾ? ਤੁਸੀਂ ਕਿਉਂ ਜਿਉਂਦੇ ਨੂੰ ਮਰਿਆਂ ਦੇ ਵਿੱਚ ਭਾਲਦੀਆਂ ਜੇ?
ਤੁਹਾਨੂੰ ਮਰਿਆਂ ਕੋਲ ਜਾਣ ਦੀ ਜ਼ਰੂਰਤ ਨਹੀਂ ਆ। ਯਿਸੂ ਜਿੰਦਾ ਹੋਇਆ ਤੇ ਯਿਸੂ ਜਦੋਂ ਜਿੰਦਾ ਹੋਇਆ ਤੇ ਉਹ ਸਾਡੀ ਮੁਕਤੀ ਨੂੰ, ਸਾਡੀ ਸ਼ਾਂਤੀ ਨੂੰ, ਸਾਡੇ ਆਰਾਮ ਨੂੰ, ਸਾਡੀ ਖੁਸ਼ੀ ਨੂੰ, ਸਾਡੇ ਆਨੰਦ ਨੂੰ ਨਾਲ ਲੈ ਕੇ ਕਬਰੋਂ ਨਿਕਲਿਆ, ਤਾਂ ਕਿ ਮੇਰੀ ਬੇਟੀ ਨੂੰ, ਮੇਰੇ ਪੁੱਤਰ ਨੂੰ ਮੁਕਤੀ ਮਿਲ ਜਾਏ, ਸ਼ਾਂਤੀ ਮਿਲ ਜਾਏ, ਆਰਾਮ ਮਿਲ ਜਾਏ ਤੇ ਸ਼ੈਤਾਨ ਦੇ ਨਾਲ ਲੜਨ ਦੇ ਹਰ ਤਰ੍ਹਾਂ ਦੇ ਹਥਿਆਰ ਮਿਲ ਜਾਣ, ਹਰ ਤਰ੍ਹਾਂ ਦੀ ਤਲਵਾਰ ਇਹਦੇ ਕੋਲ ਹੋਵੇ। ਯਿਸੂ ਕਬਰੋਂ ਨਿਕਲਿਆ, ਜਿੰਦਾ ਹੋਇਆ ਤੇ ਸਾਡੀ ਮੁਕਤੀ ਨੂੰ ਨਾਲ ਹੀ ਲੈ ਕੇ ਜਿੰਦਾ ਹੋ ਗਿਆ। ਬੋਲੋ ਹਾਲੇਲੂਇਆ। ਅਸੀਂ ਮਰੇ, ਯਿਸੂ ਨੇ ਜਿੰਦਾ ਕਰ ਦਿੱਤਾ ਹੈ। ਅਗਲੇ ਵਚਨ ਵਿੱਚ ਚੱਲਾਂਗੇ ਹੁਣ।
ਉਹ ਇੱਥੇ ਹੈ ਨਹੀਂ, ਪਰ ਜੀ ਉੱਠਿਆ ਹੈ।
ਨੀ ਭੈਣੋ, ਇੱਥੇ ਉਹ ਹੈ ਹੀ ਨਹੀਂ ਆ, ਉਹ ਇੱਥੇ ਨਹੀਂ ਜੇ। ਤੁਸੀਂ ਨਾ ਮੁਰਦਿਆਂ ਦੇ ਵਿੱਚ ਲੱਭੋ। ਮੁਰਦੇ ਮੁਰਦੇ ਹੁੰਦੇ ਨੇ ਤੇ ਜਿਹੜੇ ਮੁਰਦਿਆਂ ਦੇ ਵਿੱਚ ਫਿਰਦੇ ਨੇ, ਜਿਹੜੇ ਮੁਰਦਿਆਂ ਦੇ ਨਾਲ ਰਹਿੰਦੇ ਨੇ, ਜਿਹੜੇ ਮੁਰਦਿਆਂ ਦੇ ਨਾਲ ਬਹਿੰਦੇ ਨੇ, ਜਿਹੜੇ ਮੁਰਦਿਆਂ ਦੇ ਵਿੱਚ ਰਹਿ ਕੇ ਉਹ ਖਾਂਦੇ ਨੇ, ਉਹ ਪੀਂਦੇ ਨੇ, ਉਹ ਮੁਰਦੇ ਹੋ ਜਾਂਦੇ ਨੇ ਤੇ ਉਹ ਮੁਰਦੇ ਨੇ। ਤੇ ਤਾਂਹੀਓਂ ਉਹ ਖੁਦਾ ਦਾ ਬੰਦਾ, ਖੁਦਾ ਦਾ ਦੂਤ, ਖੁਦਾ ਦੇ ਦੂਤ ਬੋਲਦੇ ਨੇ ਕਿ ਤੁਸੀਂ ਕਿਉਂ ਜਿਉਂਦੇ ਨੂੰ ਮੁਰਦਿਆਂ ਦੇ ਵਿੱਚੋਂ ਭਾਲਦੀਆਂ ਫਿਰਦੀਆਂ ਜੇ? ਮੇਰੀਓ ਪਿਆਰਿਓ ਭੈਣੋ, ਮੁਰਦਿਆਂ ਦੇ ਵਿੱਚੋਂ ਨਿਕਲਿਓ। ਪ੍ਰਭੂ ਜੀ ਕਹਿੰਦੇ ਨੇ, ਹੇ ਸੌਣੇ ਵਾਲੇ, ਜਾਗ, ਮਸੀਹ ਤੇਰੇ ਤੇ ਚਮਕੇਗਾ ਤੇ ਤੂੰ ਮੁਰਦਿਆਂ ਵਿੱਚੋਂ ਨਿਕਲ ਆਓ। ਮੁਰਦਿਆਂ ਦੇ ਵਿੱਚੋਂ, ਬੋਲੋ ਸਾਰੇ ਜਣੇ, ਮੁਰਦਿਆਂ ਦੇ ਵਿੱਚੋਂ। ਇੱਕ ਦੂਸਰੀ ਭੈਣ ਨੂੰ ਕਹੋ ਕਿ ਹੇ ਭੈਣ, ਤੂੰ ਮੁਰਦਿਆਂ ਦੇ ਵਿੱਚੋਂ ਨਿਕਲ ਜਾ। ਉੱਚੀ ਆਵਾਜ਼ ਨਾਲ ਬੋਲੋ ਇੱਕ ਦੂਜੇ ਨੂੰ। ਭਾਈ ਵੀ ਬੋਲਣ, ਕਹਿਣ ਕਿ ਭਾਈ, ਤੂੰ ਮੁਰਦਿਆਂ ਦੇ ਵਿੱਚੋਂ ਨਿਕਲ ਆ, ਮੁਰਦਿਆਂ ਦੀ ਪੂਜਾ ਬੰਦ ਕਰ ਦੇ, ਮੁਰਦਿਆਂ ਦੇ ਕੋਲ ਜਾਣਾ ਬੰਦ ਕਰ ਦੇ। ਯਿਸੂ ਜਿਉਂਦਾ ਹੈ ਤੇ ਯਿਸੂ ਜਿਉਂਦਾ ਹੈ ਤੇ ਤੈਨੂੰ ਵੀ ਜਿਉਂਦਿਆਂ ਕਰ ਦੇਗਾ। ਤੇਰੇ ਵਿੱਚੋਂ ਹਰ ਤਰ੍ਹਾਂ ਦਾ ਮੁਰਦਾ ਤੇਰੇ ਘਰ ਚੋਂ ਖਤਮ ਹੋ ਜਾਵੇਗਾ। ਯਿਸੂ ਕੀ ਹੋ ਗਿਆ ਹੈ? ਜਿਉਂਦਾ ਯਿਸੂ ਹੈ ਸਾਡਾ। ਉਹ ਜਲਾਲ ਦਾ ਬਾਦਸ਼ਾਹ ਜਿੰਦਾ ਹੈ, ਜਿੰਦਾ।
ਜਦੋਂ ਹੀ ਉਹਨਾਂ ਨੇ ਖਬਰ ਪਾਈ, ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਯਿਸੂ ਜਿੰਦਾ ਹੋ ਗਿਆ, ਤੇ ਜਰੂਸਲਮ ਦੇ ਵਿੱਚ, ਗਲੀਆਂ ਦੇ ਵਿੱਚ ਰੌਲਾ ਪੈ ਗਿਆ। ਰੌਲਾ ਪਾਉਂਦੀਆਂ ਗਈਆਂ, ਇਹ ਮੇਰਾ ਯਿਸੂ ਜਿਹੜਾ ਮਰ ਗਿਆ ਸੀ, ਜਿਹਦੇ ਹੱਥਾਂ 'ਚ ਕਿੱਲ ਠੋਕੇ ਗਏ, ਜਿਹਦੀ ਪਸਲੀ 'ਚ ਨੇਜਾ ਮਾਰਿਆ ਗਿਆ, ਜਿਹਦੇ ਹੱਥਾਂ ਪੈਰਾਂ 'ਚ ਕਿੱਲ ਠੋਕੇ ਗਏ, ਮੂੰਹ ਤੇ ਥੁੱਕਿਆ ਗਿਆ, ਦਫਨਾਇਆ ਗਿਆ, ਕਬਰ ਦੇ ਵਿੱਚ ਰੱਖਿਆ ਗਿਆ, ਪਰ ਅੱਜ ਆਪਣੇ ਕਹਿਣ ਦੇ ਅਨੁਸਾਰ ਉਹ ਜਿੰਦਾ ਹੋ ਗਿਆ ਹੈ। ਓ ਲੋਕੋ, ਯਿਸੂ ਜਿੰਦਾ ਹੋ ਗਿਆ। ਓ ਭੈਣਾਂ ਘਰ ਘਰ ਜਾ ਕੇ, ਗਲੀਆਂ ਦੇ ਵਿੱਚ ਜਾ ਜਾ ਕੇ ਡੰਡ ਪਾ ਰਹੀਆਂ ਨੇ, ਕਹਿ ਰਹੀਆਂ ਨੇ ਕਿ ਯਿਸੂ ਜਿੰਦਾ ਹੋ ਗਿਆ। ਜਿਹੜੇ ਚੇਲੇ ਲੁਕੇ ਪਏ ਸੀ, ਡਰੇ ਪਏ ਸੀ, ਉਹਨਾਂ ਦੇ ਕੋਲ ਵੀ ਜਾ ਕੇ ਉਹ ਭੈਣਾਂ ਕਹਿੰਦੀਆਂ, ਡਰੋ ਨਾ, ਡਰੋ ਮਤ, ਯਿਸੂ ਜਿੰਦਾ ਹੋ ਗਿਆ ਹੈ। You are great power. You are holy power creatum. You are a fancy man company power. Jesus ਲਾਟੀ motor power. Holy God power ਜਿੰਦਾ ਹੋ ਗਿਆ ਹੈ। ਉਹ ਪਾਵਰ ਹੀ ਪਾਵਰ ਜਿੰਦੀ ਹੋ ਗਈ ਪ੍ਰੋਜਵਰ ਥੇ। ਯਿਸੂ ਜਿੰਦਾ ਹੋ ਗਿਆ ਹੈ। ਬੋਲ ਦੋ, ਉੱਚੀ ਆਵਾਜ਼ ਨਾਲ ਬੋਲੋ। ਉਹ ਚੁੱਪ ਨਹੀਂ ਬੈਠੀਆਂ ਤੁਹਾਡੇ ਵਾਂਗੂ। ਜਦੋਂ ਉਹਨਾਂ ਨੂੰ ਪਤਾ ਲੱਗਾ ਯਿਸੂ ਜਿੰਦਾ ਹੋ ਗਿਆ, ਯਿਸੂ ਜਿੰਦਾ ਹੋ ਗਿਆ, ਉਹਨਾਂ ਨੇ ਡੰਡ ਪਾਉਣੀ ਸ਼ੁਰੂ ਕਰਤੀ। ਨਾਲ ਹੀ ਮਤਾ ਫਿਰ ਪਕਾਇਆ। ਫਰੌਨ ਦੀ ਫੌਜ ਨੇ, ਫਰੌਨ ਦੇ ਅਹੁਦਿਆਂ ਵਾਲੇ ਨੇ, ਫਰੌਨ ਦੇ ਅਹੁਦੇਦਾਰਾਂ ਨੇ ਇਹਨਾਂ ਕਿਹਾ ਵੀ ਇਹ ਤੇ ਪਹਿਲੋਂ ਵੀ ਜਦੋਂ 3.5 ਸਾਲ ਤੱਕ ਸਾਨੂੰ ਜੀਣ ਨਹੀਂ ਦਿੱਤਾ, 3.5 ਸਾਲ ਤੱਕ ਇਹਨੇ ਸਾਨੂੰ ਘੁਮਾਈ ਰੱਖਿਆ, ਇਹਨੇ ਸਾਨੂੰ ਤੇ ਚੰਗਾ ਗੇੜੇ ਦਿੱਤੇ। ਇਹ ਹੁਣ ਜਿੰਦਾ ਹੋ ਗਿਆ, ਹੁਣ ਤੇ ਹੋਰ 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 ਜ਼ਿਆਦਾ ਸਗੋਂ ਸਾਡੇ ਲੋਕਾਂ ਨੂੰ ਕੀ ਕਰਨਗੇ, ਆਪਣੇ ਮਗਰ ਲਾ ਲੈਣਗੇ। ਉਹਨਾਂ ਨੇ ਮਤਾ ਪਕਾਇਆ। ਜਿਹੜੇ ਸਿਪਾਹੀ ਦੌੜੇ ਦੌੜੇ ਜਾ ਕੇ ਉਹਨਾਂ ਨੇ ਕਿਹਾ ਨਾ ਕਿ ਅਸੀਂ ਯਿਸੂ ਜਿੰਦਾ ਹੋ ਗਿਆ, ਜਾ ਕੇ ਰੋ ਕੇ, ਸਰ, ਸਰ, ਯਿਸੂ ਤੇ ਜਿੰਦਾ ਹੋ ਗਿਆ, ਅਸੀਂ ਕੀ ਕਰੀਏ? ਅਸੀਂ ਤੇ ਉਹਦੀ ਕਬਰ ਦੇ ਅੱਗੇ ਪੂਰੀ ਵਫਾਦਾਰੀ ਨਾਲ ਪਹਿਰੇ ਤੇ ਸਾਂ, ਪਹਿਰਾ ਲੱਗਾ ਹੋਇਆ ਸੀ। ਔਰ ਉਹਨਾਂ ਨੇ ਪੂਰੀ ਕਬਰ ਦੀ ਕਹਾਣੀ ਦੱਸੀ ਕਿ ਅਸੀਂ ਖੜੇ ਸਾਂ, ਅਸੀਂ ਪੂਰੀ ਤਰ੍ਹਾਂ, ਸਾਡੇ ਚੋਂ ਕੋਈ ਵੀ ਨਹੀਂ ਸੁੱਤਾ, ਨਾ ਮੈਂ ਸੁੱਤਾ, ਨਾ ਇਹ ਸੁੱਤਾ, ਨਾ ਉਹ ਸੁੱਤਾ, ਅਸੀਂ ਤੇ ਸੁੱਤੇ ਨਹੀਂ ਸਾਂ, ਅਸੀਂ ਜਾਗਦੇ ਸਾਂ। ਉਹ ਗੋਲ ਪੱਥਰ ਪੂਰੀ ਤਰ੍ਹਾਂ ਜਿਹੜਾ ਉੱਥੇ ਲੱਗਾ ਹੋਇਆ ਸੀ, ਉਹ ਪੱਥਰ ਨੂੰ ਜੰਜੀਰ ਦੇ ਨਾਲ ਤਾਲੇ ਲੱਗੇ ਹੋਏ ਸੀ। ਪਤਾ ਨਹੀਂ, ਇੱਕ ਸਵਰਗ ਤੋਂ ਦੂਤ ਆਇਆ, ਉਸਨੇ ਉਹ ਪੱਥਰ ਨੂੰ ਤੋੜ ਦਿੱਤਾ, ਰੇੜ੍ਹ ਦਿੱਤਾ ਤੇ ਹੈ ਹੀ ਬੇਹੋਸ਼ ਹੋ ਗਏ, ਸਾਨੂੰ ਪਤਾ ਨਹੀਂ ਲੱਗਾ। ਬੋਲੋ ਹਾਲੇਲੂਇਆ। ਏਦਾਂ ਨਹੀਂ ਕਿਹਾ। ਕਹਿੰਦਾ, ਸਾਡੇ ਦੇਖਦਿਆਂ ਦੇਖਦਿਆਂ ਯਿਸੂ ਕਬਰ ਚੋਂ ਬਾਹਰ ਆਏ ਤੇ ਜਿੰਦਾ ਹੋ ਕੇ ਚਲੇ ਗਏ। ਬੋਲ ਦੋ ਹਾਲੇਲੂਇਆ। ਉਹ ਜਾ ਕੇ ਰਾਜੇ ਦੇ ਕੋਲ, ਆਪਣੇ ਅਹੁਦੇਦਾਰਾਂ ਦੇ ਕੋਲ ਜਾ ਕੇ ਕਹਿੰਦੇ ਨੇ, ਯਿਸੂ ਜਿੰਦਾ ਹੋ ਗਿਆ। ਉਹਨਾਂ ਨੂੰ ਕਹਿੰਦੇ, ਚੁੱਪ ਕਰੋ, ਆਪਣੀ ਜ਼ੁਬਾਨ ਨੂੰ ਤਾਲਾ ਲਾ ਲਓ, ਏਦਾਂ ਨਹੀਂ ਬੋਲਣਾ। ਤੁਸੀਂ ਕਹਿਣਾ ਕਿ ਅਸੀਂ ਸੌਂ ਗਏ ਹਾਂ ਤੇ ਉਹਨਾਂ ਦੇ ਚੇਲੇ ਆਏ ਤੇ ਉਹਦੀ ਲੋਥ ਨੂੰ ਲੈ ਕੇ ਚਲੇ ਗਏ। ਉਹ ਅੱਜ ਵੀ ਨਹੀਂ ਮੰਨਦੇ ਕਿ ਯਿਸੂ ਜਿੰਦਾ ਹੋ ਗਿਆ। ਉਹਨਾਂ ਨੂੰ ਪਤਾ ਯਿਸੂ ਜਿੰਦਾ ਹੋ ਗਿਆ। ਅੱਜ ਵੀ ਬਹੁਤ ਸਾਰੇ ਲੋਕਾਂ ਨੂੰ ਪਤਾ ਕਿ ਯਿਸੂ ਹੀ ਮੁਕਤੀ ਦਾ ਦਾਤਾ ਹੈ। ਅੱਜ ਵੀ ਬਹੁਤ ਸਾਰੇ ਲੋਕਾਂ ਨੂੰ ਪਤਾ ਕਿ ਯਿਸੂ ਹੀ ਜਿੰਦਾ ਹੋਇਆ ਹੈ, ਯਿਸੂ ਦੀ ਕਬਰ ਖਾਲੀ ਹੈ। ਅੱਜ ਸਾਰਿਆਂ ਨੂੰ ਪਤਾ ਕਿ ਯਿਸੂ ਦੀ ਹੀ ਕਬਰ ਦੇ ਉੱਤੇ ਲਿਖਿਆ, ਯਿਸੂ ਇੱਥੇ ਹੈ ਨਹੀਂ, ਪਰ ਫਿਰ ਵੀ ਉਹ ਯਿਸੂ ਨੂੰ ਮੰਨਦੇ ਨਹੀਂ, ਕਿਉਂਕਿ ਰੋਮੀਆਂ ਦੇ ਵਿੱਚ ਪਹਿਲੇ ਹੀ ਲਿਖ ਦਿੱਤਾ ਪ੍ਰਭੂ ਨੇ ਕਿ ਭਾਵੇਂ ਉਹਨਾਂ ਨੇ ਜਾਣ ਲਿਆ, ਪਰ ਮੇਰੇ ਜੋਗ ਵਡਿਆਈ ਨਾ ਕੀਤੀ। ਉਹ ਆਪਣੀਆਂ ਸੋਚਾਂ ਵਿੱਚ ਨਿਕੰਮੇ ਬਣ ਗਏ। ਉਹ ਆਪਣੀਆਂ ਸੋਚਾਂ 'ਚ ਕੀ ਬਣ ਗਏ? ਤੇ ਜਦੋਂ ਹੁਣ ਨਿਕੰਮਿਆਂ ਨੂੰ ਕੀ ਸਮਝਾਵੇ? ਨਿਕੰਮਿਆਂ ਨੂੰ ਸਮਝਾਇਆ ਹੀ ਨਹੀਂ ਜਾਂਦਾ, ਤੇ ਨਿਕੰਮਿਆਂ ਦੇ ਨਾਲ ਬਹਿਸਿਆ ਵੀ ਨਾ ਕਰੋ। ਬੋਲੋ ਹਾਲੇਲੂਇਆ। ਪ੍ਰਭੂ ਨੇ ਤੇ ਪਹਿਲੇ ਕਿਹਾ, ਉਹ ਆਪਣੀਆਂ ਸੋਚਾਂ 'ਚ ਕੀ ਬਣ ਗਏ, ਹਨਾ? ਉਹਨਾਂ ਦੇ ਨਾਲ ਬਹਿਸਣਾ ਵੀ ਨਹੀਂ ਆ। ਉਹ ਜਿੱਥੇ ਇੱਕ ਕਮਲਾ ਹੋਵੇ ਤੇ ਸਮਝਾਏ ਕਿਹੜਾ? ਜਦੋਂ ਇੱਕ ਕਮਲਾ, ਉਹਨੂੰ ਸਮਝਾਏ ਕਿਹੜਾ, ਹਨਾ? ਬੋਲੋ ਹਾਲੇਲੂਇਆ।
ਹਾਲੇਲੂਇਆ।
ਇੱਕ ਕਮਲਾ ਹੁੰਦਾ ਹੈ ਤੇ ਉਹਨੂੰ ਸਮਝਾਉਂਦਾ ਸਾਰਾ ਹੀ ਵਿਹੜਾ ਸਮਝਾਏ, ਤੇ ਜਦੋਂ ਸਾਰਾ ਪਿੰਡ, ਸਾਰਾ ਸ਼ਹਿਰ ਹੀ ਕਮਲਿਆਂ ਦਾ ਤੇ ਉਹਨੂੰ ਸਮਝਾਏ ਕਿਹੜਾ? ਜਦੋਂ ਸਾਰਾ ਪਿੰਡ ਹੀ ਕਮਲਿਆਂ ਦਾ ਤੇ ਕਮਲਿਆਂ ਦੇ ਵਿੱਚ ਜਾਏ ਵੀ, ਬੋਲਿਆ ਕਰੋ, ਕਿਹੜਾ? ਤੇ ਉਹਨਾਂ ਨੂੰ ਸਮਝਾਏ ਵੀ ਕਿਹੜਾ? ਬੋਲੋ ਹਾਲੇਲੂਇਆ। ਕਿਉਂਕਿ ਉਹ ਵਚਨ ਤੇ ਜਾਣਦੇ ਨੇ, ਉਹਨਾਂ ਨੇ ਪ੍ਰਭੂ ਦੇ ਚਮਤਕਾਰ ਵੀ ਵੇਖੇ ਨੇ, ਉਹ ਚਮਤਕਾਰਾਂ ਨੂੰ ਵੀ ਜਾਣਦੇ ਨੇ, ਯਿਸੂ ਨੂੰ ਵੀ ਜਾਣਦੇ ਨੇ, ਉਹਨਾਂ ਨੇ ਵਚਨ ਵੀ ਪੜ੍ਹਿਆ, ਪਰ ਆਪਣੀਆਂ ਸੋਚਾਂ ਦੇ ਵਿੱਚ ਕੀ ਬਣ ਚੁੱਕੇ ਨੇ? ਉਹ ਨਿਕੰਮੇ ਬਣ ਗਏ ਨੇ।
ਸ਼ੈਤਾਨ ਨੇ ਵੀ ਉਹਨਾਂ ਦੇ ਬੁੱਧੀਹੀਨ ਮਨ ਹਨੇਰੇ ਕਰ ਦਿੱਤੇ। ਕੀ ਕਰ ਦਿੱਤੇ? ਉਹਨਾਂ ਦੇ ਮਨ ਜਿਹੜੇ ਨੇ ਬੁੱਧੀਹੀਨ ਹੀ ਕਰਤੇ। ਹੈ ਬੁੱਧ ਵਾਲੇ ਹੀ, ਪਰ ਬੁੱਧੀਹੀਨ ਕਰਤੇ। ਬੁੱਧੀਹੀਨ ਕੀ ਮਤਲਬ? ਦਿਮਾਗ ਉਹਨਾਂ ਦਾ ਕੀ ਕਰ ਦਿੱਤਾ? ਖਰਾਬ ਕਰ ਦਿੱਤਾ। ਤੇ ਜਿਹਦਾ ਦਿਮਾਗ ਖਰਾਬ ਹੋ ਜਾਂਦਾ ਹੈ ਨਾ, ਹੈਨਾ, ਉਹ ਬੜਾ ਜਿੱਦੜ ਹੋ ਜਾਂਦਾ। ਉਹ ਕਹੂਗਾ, "ਹੂੰ, ਹੂੰ, ਹੂੰ, ਮੇਰੀ ਮੰਮੀ ਏਦਾਂ, ਮੇਰਾ ਪਾਪਾ, ਮੇਰਾ ਪਾਪਾ, ਮੇਰਾ ਪਾਪਾ ਆ, ਉੱਥੇ ਜਾਉਂ।" ਬੋਲ ਹਾਲੇਲੂਇਆ। ਹੈਨਾ? ਉਹਨੂੰ ਬਥੇਰਾ ਸਮਝਾਈਦਾ, ਭਰਾ, ਤੇਰਾ ਪਾਪਾ ਹੀ, ਧਿਆਨ ਦੇ ਨਾਲ ਰਹਿ। ਬੋਲ ਹਾਲੇਲੂਇਆ। ਮੇਰੀਓ ਪਿਆਰਿਓ, ਪਿਆਰਿਓ ਭੈਣੋ, ਉਹ ਚੁੱਪ ਨਹੀਂ ਬੈਠੀਆਂ, ਸਗੋਂ ਉੱਚੀ ਆਵਾਜ਼ ਦੇ ਨਾਲ ਬੋਲੀਆਂ। ਤੇ ਜਦੋਂ ਤੁਹਾਨੂੰ ਵੀ ਹੁਣ ਪਤਾ ਲੱਗ ਗਿਆ ਤੇ ਜਾ ਕੇ ਹੋਕਾ ਦਿਓ ਕਿ ਯਿਸੂ ਜਿਉਂਦਾ ਜੇ, ਕਿਉਂ ਤੁਸੀਂ ਮਰਿਆਂ ਦੇ ਵਿੱਚ ਭਾਲਦੀਆਂ ਫਿਰਦੀਆਂ? ਜਿਹੜੇ ਭਾਈ ਨੇ, ਉਹ ਭਾਈਆਂ ਨੂੰ ਕਹਿਣ ਕਿ ਯਿਸੂ ਜਿਉਂਦਾ ਹੈ, ਯਿਸੂ ਜਿਉਂਦੇ ਕੋਲ ਆਓ, ਜਿਉਂਦੇ ਦੀ ਬੰਦਗੀ ਕਰੋਗੀਆਂ ਤੇ ਤੁਹਾਨੂੰ ਪ੍ਰਤੀਫਲ ਮਿਲੇਗਾ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਧੰਨਵਾਦ ਕਰਦੇ ਹੋਏ ਤਾਲੀਆਂ ਵਜਾ ਵਜਾ ਕੇ ਪ੍ਰਭੂ ਦਾ ਧੰਨਵਾਦ ਕਰੀਏ। ਤਾਲੀਆਂ ਵਜਾ ਵਜਾ ਕੇ ਧੰਨਵਾਦ ਕਰੀਏ ਪ੍ਰਭੂ ਦਾ। ਜ਼ੋਰ ਦੇ ਨਾਲ ਧੰਨਵਾਦ ਕਰੀਏ ਪ੍ਰਭੂ ਦਾ। ਔਰ ਯਾ ਸੈਨਾ ਪ੍ਰੀਤ ਵੱਲੋਂ ਪਾਕ ਨਾਮ ਨਮੋਰ ਬੋਲ ਬੋ। ਰਿੰਦਰੀ ਬੋਰੀ ਬੋਰੀ ਬੋ। ਅੰਦਰੀ ਸ਼ਕਤੀ ਚੌਰੀ ਕੌਂਦਰੋ ਪਾਰ ਪਾਰ। ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ।